ਡਰਾਈਵਿੰਗ ਕਰ ਰਿਹਾ ਹੈਗਾ।
ਬਈ ਬਹੁਤ ਹੀ ਠੰਡ ਹੈ। ਗੁੱਡ ਮਾਰਨਿੰਗ ਗਾਇਸ, ਵੀ ਕਿਵੇਂ ਸਾਰੇ ਜਾਣੇ? ਮੈਂ ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ ਬਈ। ਤੇ ਤੁਸੀਂ ਅੱਜ ਕਹਿੰਦੇ ਵੀ ਤਿਆਰ ਸ਼ਿਆਰ ਹੋ ਕੇ ਕਿੱਧਰ ਨੂੰ ਚੱਲਿਆ? ਤੇ ਅੱਜ ਆ ਚੱਲੇ ਕਾਲਜ, ਕਿਉਂਕਿ ਸਾਡਾ ਹੈਗਾ ਪੇਪਰ। ਤੇ ਆਪਾਂ ਕੱਢ ਰਹੇ ਹਾਂ ਜੀ ਬੂਟ ਆਪਣੇ ਪਿਊਮਾ 6500 ਵਾਲੇ ਬਈ। ਓਹੋ, ਬੂਟ ਨੇ ਜਮਾਂ ਜਖਣਾ ਵੱਢੀ ਪਈ ਐ। ਮੰਮੀ, ਆ ਕੋਈ ਕੱਪੜੇ ਦੇ ਬੂਟ ਜਮਾਂ ਲਿਬੜੇ ਪਏ ਨੇ ਯਾਰ, ਮੈਂ ਤਾਂ ਅੱਜ ਦੇਖੇ ਨੇ। ਕਿੱਥੇ ਲੈ ਆਇਆ ਓਏ? ਇਹਦਾ ਮੈਂ ਕੋਟ ਹੀ ਬਾਹਲਾ ਪੀੜੇ ਨੂੰ ਜਦੋਂ ਬਾਂਹ ਉੱਤੇ ਨੂੰ ਚੱਕਦਾ ਹੈਗਾ। ਉਹ ਰਸ ਨਾ, ਉਹ ਮੈਂ ਉੱਥੋਂ ਸ਼ਰਟ ਲਈ ਯਾਰ ਕੱਢ ਕੇ ਯਾਰ ਭਾਈ ਬਣੇ, ਲੈ ਚੱਕ ਭਾਈ, ਮਿੰਟ ਮਾਰ ਭਾਈ ਬਣੇ। ਉਹਦੇ ਉਹ ਸਾਹਮਣੇ ਪਈ ਹੈਗੀ, ਮੈਂ ਬੂਟ ਸਾਫ਼ ਕਰੀ ਭਾਈ ਬਣੇ। ਆਹ ਦੇ ਸਾਹਮਣੇ ਪਈ। ਸ਼ਰਟ ਤਾਂ ਫੜਾ ਦੇ, ਸ਼ਰਟ ਤਾਂ ਫੜਾ ਯਾਰ। ਲੋ ਵੀ ਮਿੱਤਰੋ, ਆਪਾਂ ਗਾਇਸ ਬੂਟ ਕਰ ਲੈਣੇ ਸਾਫ਼ ਤੇ ਹੁਣ ਆਪਾਂ ਪਾਉਣਾ ਬੂਟ। ਲੋ ਵੀ guys, I am for ready. ਲੋ ਵੀ ਮਿੱਤਰੋ, ਕਾਲਜ ਜਾਣ ਲਈ ਆਪਾਂ ਹੋ ਗਏ ਰੈਡੀ। ਓਹੋ, ਕੋਟ ਯਾਰ ਉੱਚਾ ਭਲਾ ਯਾਰ, ਇਹ ਵੀ ਫਸਦਾ ਯਾਰ ਮੇਰੇ ਯਾਰ, ਬਟ ਸਟਿਲ ਕੋਈ ਨਹੀਂ, ਐਡਜਸਟ ਕਰ ਲੈਂਗੇ। ਐਂ ਮੈਂ ਬਦਲ ਕੇ ਵਗ ਜਾਂ ਕੋਟ ਨੂੰ ਇਹ, ਜੇ ਮੇਰੇ ਹਿਸਾਬ ਨਾਲ ਆਇਆ ਰੱਬ ਨੂੰ ਪੁੱਛੂੰਗਾ ਪਹਿਲਾਂ ਮੈਂ ਕੀ ਸੀ ਕਹਿੰਦੀ ਬਦਲ ਗਏ ਤਾਂ पैसे का होता है, पैसे ही लगा दूं। ਡੇਰੀ ਪੈਂਟ ਜਾਂ ਇੱਥੇ ਵੱਜਿਆ ਪੈਸਾ, ਤੰਗਨ ਕਾ ਪੈਸਾ। ਦੇਖੋ ਜੀ, ਇਹ ਤਾਂ ਆਪਾਂ ਕਾਪਾਂ ਪਾਉਣਾ ਹਥਿਆਰ। ਤੇ ਦੇਖੋ ਬਈ। ਲੋ ਜੀ ਮਿੱਤਰੋ, ਅੱਜ ਆਪਾਂ ਚੱਲੇ ਕਾਲਜ, ਕਿਉਂਕਿ ਅੱਜ ਆਪਾਂ ਕਾਲਜ ਕਿਉਂ ਜਾਣਾ? ਸਾਡਾ ਹੈਗਾ ਫਾਈਨਲ ਪੇਪਰ ਹੈ, ਅੱਜ ਹੈਗਾ ਡਰਾਇੰਗ ਦਾ।
ਫਾਈਨਲ ਨਹੀਂ ਹੈਗਾ ਬਾਈ।
ਆਪਾਂ ਨੂੰ ਤਾਂ ਫਾਈਨਲ ਹੀ ਹੈ।
ਪੇਪਰ ਆ।
ਫਾਈਨਲ ਹੀ ਕਿਹਾ ਫਿਰ ਮਾਮੀ।
ਪਹਿਲਾ।
ਪਹਿਲਾਂ ਹੀ ਫਾਈਨਲ ਕਿਹਾ, ਫਾਈਨਲ, ਫਾਈਨਲ, ਫਾਈਨਲ ਕਹੀ ਮੈਂ।
ਫਾਈਨਲ ਤਾਂ ਲਾਸਟ ਵਾਲਾ ਹੁੰਦਾ।
ਉਹ ਪਹਿਲਾਂ ਫਾਈਨਲ, ਫਾਈਨਲ ਪੈ ਗਿਆ ਵੀ ਫਾਈਨਲ ਪੇਪਰ ਨੇ ਸਾਡੇ, ਐਂ ਕਿਹਾ ਮੈਂ। ਮੈਂ ਵੀ ਫਿਰ ਐਂ ਕਿਹਾ ਗਾ, ਮੈਂ ਹੋਰ ਕੀ ਕਿਹਾ?
ਹੈਗਾ ਰੂਆ ਹੁੜੀ।
ਲੈ ਲੋ ਜੀ ਮਿੱਤਰੋ, ਆ ਖੜਾ ਗੁਰਮਨ ਦਾ ਮੋਟਰਸਾਈਕਲ, ਦੇਖੋ ਜੀ, ਇੱਕ ਸੀਸੇ ਵਾਲਾ ਚੈੱਕ ਕਰੋ। ਹੈ ਸਾਡੇ ਦੂਜੇ ਬੰਦੇ ਕਿੱਥੇ ਨੇ ਗੁਰਮਨ ਉਹ?
ਉਹ ITI ਚੌਂਕ ਲੰਘੇ।
ਲੰਘੇ ਮਤਲਬ ਹੈ ਓਏ, ਇਹ ਵੀ ਪੇਪਰ ਲਗਾਉਣ ਗਏ ਆਪਣੇ ਵੀ, ਮੈਨੂੰ ਤਾਂ ਲੱਗਦਾ ਇਹ ਸਪਲੀ ਆਊਗੀ।
ਮੈਂ ਕਹਿੰਦਾ 1:30 ਵਜੇ।
ਹਾਂ, ਮੈਂ ਦੇਖਦਾ ਨਾ, ਦੇਖਦਾ ਮੈਂ ਉਹਦੀਆਂ ਰੀਲਾਂ ਵਾਲੀ ਗੁਰਵਿੰਦਰ ਦੀਆਂ।
ਅੱਛਾ, 1:30 ਵਜੇ ਆਪਣਾ ਪੇਪਰ।
1:30 ਵਜੇ ਆ? ਫੇਰ ਠੀਕ ਆ, ਕੋਈ ਨਹੀਂ, ਫਿਰ ਤਾਂ ਐਂ ਕਰੋ, ਰਹਿਣ ਦੋ ਜੀ, ਵੀ ਕੀ ਕਰਾਂਗੇ ਕਾਲਜ ਜਾ ਕੇ, ਬਹਿਨੇ ਆ ਕਿਤੇ ਪਾਸੇ।
ਤੇਰੇ ਕੋਲ ਲਾ ਦੇ ਚਾਚੇ ਨੇ ਬੁਲਾਇਆ 10 ਵਜੇ।
10 ਵਜੇ ਬੁਲਾਇਆ? ਕੋਈ ਨਹੀਂ, ਫਿਰ 10 ਕੀ, 10:30 ਵਜੇ ਵੜਾਂਗੇ ਤਾਂ। ਅੱਜ ਤਾਂ ਆਈ ਨਹੀਂ, ਤਾਂ ਮਗਰੀ ਬਹੁਤ ਨੇ।
10:30 ਵੀ ਨਹੀਂ ਹੋਏ।
ਬਈ ਸਾਰੇ ਕਮੈਂਟ ਕਰਕੇ ਐਂ ਦੱਸੋ ਵੀ ਆਪਣੇ ਪੱਗ ਸੋਹਣੀ ਲੱਗਦੀ ਕਿ ਨਹੀਂ ਲੱਗਦੀ ਆਪਣੇ? ਤੂੰ ਦੱਸ ਨਾ, ਸੋਹਣੀ ਲੱਗਦੀ ਆ?
ਬਾਈ ਮੇਰੀ ਦੱਸੋ।
ਤੂੰ ਤਾਂ ਢੱਕੀ ਖੜਾ ਸਾਰਾ ਕੁਛ ਤੇਰੇ।
ਠੰਡ ਆ ਗਈ।
ਹੁਣ ਤਾਂ ਲਾ ਲਾ, ਹੁਣ ਤਾਂ ਖੜੇ ਆਂਗੇ।
ਉਹ ਖੜੇ ਆ, ਫਿਰ ਤੁਰਾਂਗੇ ਫੇਰ ਉਹਨਾਂ
ਹਜੇ ਤਾਂ ਵੀਰੇ ਉਹ ਹਜੇ ਤਾਂ ਉਹ IT ਚੌਂਕ ਨੇ ਤਾਂ ਉਹ।
ਆ ਉਹ ਆ ਗਏ।
ਉਹ ਕੋਈ ਹੋਰ ਹੀ ਹੈ ਯਾਰ।
ਹੋਰ ਹੈਗਾ। ਹੋਰ ਫਿਰ।
ਇੱਥੇ ਜੀ ਖੜਿਆ ਆਪਣੇ ਮੁੱਕਾ ਨਾ ਮਾਰੇ ਇੱਥੇ, ਉਹ ਰਾਫਣਾ ਲੈ ਕੇ ਉਹਦੀ ਆ ਜਾਣਗੇ ਇੱਥੇ ਵੀ ਕਿਹੜਾ ਇਹ ਉਹ ਸਾਹਮਣੇ ਘਰ ਵਾਲੇ।
ਉਹ ਸਾਹਮਣੇ ਘਰ ਵਾਲੇ ਕਿ ਉਹਨਾਂ ਕੋਲ ਕਿਹੜੀ ਰਫਲ ਹੋਊ?
ਕਿਉਂ ਤੈਨੂੰ ਐਂ ਲਾ ਵੀ ਹੋਣਾ ਹੀ ਕੋਈ ਅਗਲਾ ਊਂ ਨਹੀਂ ਫਿਰਦਾ ਹੁੰਦਾ ਵੀ ਪਤਾ ਵੀ ਹੈ।
ਹੈਗੀ ਆ। ਤੇਰੇ ਕੋਲ?
ਆਪਣੇ ਕੋਲ ਤਾਂ ਹੈ ਨਹੀਂ ਆਪਣੀ।
ਕਿਉਂ ਨਹੀਂ ਹੈਗੀ?
ਅਸੀਂ ਰੱਖਦੇ not is my trusted.
Trusted ਸੀ।
ਆਪਾਂ ਟਰਸਟ ਨਹੀਂ ਗੇ ਚੀਜ਼ਾਂ 'ਚ ਯਾਰ, ਸ਼ੌਂਕ ਹੀ ਨਹੀਂ ਹੈਗਾ। ਮੈਂ ਡ੍ਰੀਮ ਹੀ ਨਹੀਂ ਹੈਗਾ। ਮੈਂ ਡ੍ਰੀਮ ਰਾ ਕੀ ਲੈਣ ਦਾ ਮੇਰਾ? ਮੈਂ ਡ੍ਰੀਮ ਲੈਣਾ ਜੀ ਵੈਗਨ ਲੈਣਾ, ਡ੍ਰੀਮ ਆ ਮੇਰਾ।
ਜੀ ਵੈਗਨ।
ਜੀ ਵੈਗਨ, ਜੀ ਵੈਗਨ।
ਵੈਗਨ ਨਹੀਂ ਓਏ।
ਹਾਂ।
ਉਹ ਲਿਆਵਾਂਗੇ ਲੈਂਬਰਗਿਨੀ।
ਲੈਂਬਰ ਮੈਨੂੰ ਮੈਂ ਰੱਬ ਸੁੱਖ ਰੱਖੇ।
ਹਾਂ।
ਹੱਥ ਪੈਣ ਦੇ। ਜੀ ਵੈਗਨ ਸਾਡੇ ਕੋਲ ਤਾਂ ਲੈਂਬਰਗਿਨੀ ਪਰ ਵੱਡੀ ਨਾ ਮੈਂ ਗੱਡੀ ਕੋਈ ਫਿਰ ਲੈਂਬਰਗਿਨੀ ਤੋਂ ਵੀ ਕੋਈ ਰੱਬ ਸੁੱਖ ਰੱਖੇ। ਹਾਂ, ਦੇਖੋ ਵੀ ਪਤਾ ਨੀ ਕਿਵੇਂ ਡਾਕੂ ਮੰਗਲ ਬਣਾਇਆ ਫਿਰਦਾ ਅੱਜ। ਵੀ ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਜੇ ਹੈ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ।
ਵੀਰੇ, ਤੂੰ ਤਾਂ ਮੋਨਾ ਗਾ, ਪੱਗਾਂ ਵਾਲਿਆਂ ਨੂੰ ਪੁੱਛ, ਉਹਨਾਂ ਨੂੰ ਕਮੈਂਟ ਕਰਕੇ ਦੱਸ ਉਹਨਾਂ ਨੂੰ ਕਿ ਪੱਗ ਵਾਲੇ ਆਈ ਜਾਂਦੇ ਹੁੰਦੇ ਆਗੇ ਠੰਡ ਦੇ ਵਿੱਚ।
ਠੀਕ ਆ ਬਈ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਕੋਈ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ ਤੁਸੀਂ ਰਾਮਣ? ਅੱਜ ਪੇਪਰ, ਅੱਜ ਤੇਰੇ ਪੇਪਰ ਦੀ ਜਾਂ
ਅੱਜ ਪੇਪਰ ਓਪਨ ਇਲੈਕਟਿਵ ਦਾ ਤਾਰਿਆ ਪਿਆ ਬੋਰਡ ਤੇ।
ਹੈ?
ਅੱਜ ਓਪਨ ਇਲੈਕਟਿਵ ਦਾ ਹੀ ਆ।
ਹੋਰ ਨਾਲ ਉਹਦਾ ਵੀ ਡਰਾਇੰਗ।
ਓਏ, ਉਹਦਾ ਨਹੀਂ ਹੈਗਾ।
ਓਏ ਦੇਣਾ ਗਾ ਉਹ ਵੀ, ਡਰਾਇੰਗ ਦਾ ਪੇਪਰ ਵੀ ਹੈਗਾ ਨਾਲ।
ਉਹ ਡਰਾਇੰਗ ਫਿਰ ਤਾਂ ਸਟਾਰਟ ਹੋ ਗਿਆ ਉਹ।
ਹੋਰ ਹੁਣ ਕੀ ਨਾ।
ਫਿਰ ਉਹ ਆਪਣੀ
ਓਏ ਉਹ ਗੱਲ ਹੋ ਗਈ, ਪੇਪਰ 9 ਵਜੇ ਤੇ ਮੇਰਾ ਯਾਰ 10 ਵਜੇ।
ਨਾ, ਪੇਪਰ 10:30 ਵਜੇ, ਮੇਰਾ ਯਾਰ 11:30 ਵਜੇ।
ਹਾਂ, ਆਹੋ, ਇਹੀ ਗੱਲ ਮੈਂ ਕਹਿਣੀ ਸੀ ਪਰ ਮੈਂ ਭੁੱਲ ਗਿਆ।
ਕਰਦੇ ਆਪਾਂ।
ਆ ਯਾਰ ਤੋਂ ਯਾਰ ਕੋਈ ਨਹੀਂ।
80 ਤੇ
ਉਹ ਸਮਾਨ ਉਹ ਜੇ ਉਹ ਆਹ ਦੇਖ ਬਰਡਸ ਕਿਤਨੇ ਬਿਊਟੀਫੁਲ। ਗੁਰਮੇਸ਼, ਆਪਾਂ ਪਾਈਏ ਫਿਰ, ਆਪਾਂ ਚੱਲੇ ਫਿਰ ਆਪਾਂ ਵੀ ਹੌਲੀ ਹੌਲੀ।
ਚਲੋ।
ਚਲੋ ਜੀ ਮਿੱਤਰੋ, ਆਪਾਂ ਹੁਣ ਤੁਹਾਨੂੰ ਮਿਲਦੇ ਆ ਫਿਰ ਕਾਲਜ ਜਾ ਕੇ ਤੇ ਆਪਾਂ ਚੜਾ ਲਏ ਦਸਤਾਨੇ ਹੱਥਾਂ ਦੇ, ਹੁਣ ਆਪਾਂ ਕਰਦੇ ਹਾਂ ਚਾਲੇ ਮੋਟਰਸਾਈਕਲ ਜਾਣ ਦੇ ਕਾਲਜ। ਚਲੋ ਠੀਕ ਹੈ ਜੀ, ਬਾਏ ਬਾਏ ਕਰ ਦੋ ਸਾਰਿਆਂ ਨੂੰ, ਬਾਏ ਬਾਏ, ਬਾਏ ਬਾਏ।
ਬਹੁਤ ਡਰਾਈਵਿੰਗ ਕਰ ਰਿਹਾ ਹੈਗਾ।
ਬਈ ਬਹੁਤ ਹੀ ਠੰਡ ਹੈ, ਜਦੋਂ ਮੈਂ ਮੇਜਰ ਫਾਇਰ ਕਹਿ ਦਿੰਦਾ ਨਾ ਕਿ ਬਹੁਤ ਹੀ ਠੰਡ ਹੈ ਕਿ ਜਮਾਂ ਮਜ਼ੇਦਾਰ ਵਾਲੀ ਠੰਡ ਹੈ ਕਿ ਇੰਨੀ ਇੰਨੀ ਠੰਡ ਭੈਣ ਸ਼ਿਮਲੇ ਨਹੀਂ ਪੈਣੀ ਜਿੰਨੀ ਰੱਬ ਉੱਥੇ ਇੰਡੀਆ 'ਚ ਪਾ ਰਿਹਾ ਹੈਗਾ। ਲੋ ਜੀ ਮਿੱਤਰੋ, ਪਹੁੰਚ ਗਏ ਜੀ ਆਪਾਂ ਕਾਲਜ। ਟਾਈਮ ਕਿੰਨਾ ਹੈ ਰਮਨ? ਹੁਣ ਗਾਣਾ ਗੁਣਾ ਹੈ ਕੁਝ ਵੱਜਾਊਗਾ ਤੇ ਜੀ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਚੱਲੇ ਆਂ ਜੀ ਅੰਦਰ। Voice is ready, let's go bro. ਜਸ ਕਰਨਾ ਓਏ ਉਹ ਓਹੋ। ਲੋ ਜੀ, ਮੁੰਡੇ ਪ੍ਰੈਕਟੀਕਲ ਲਿਖਦੇ, ਆਪਾਂ ਕਰ ਹੋ ਗਏ ਵਿਹਲੇ ਜੀ। ਦੇਖੋ।
ਕੋਈ ਮੈਂ ਕਰਤਾ ਜੀ ਸਾਰਾ ਕੰਮ ਫਿਨਿਸ਼ ਤੇ ਹੁਣ ਵਿਹਲੇ। ਹੁਣ ਆਪਣਾ 1:30 ਵਜੇ ਹੁਣ ਆਪਣਾ ਪੇਪਰ ਆਈ ਤੇ 1:30 ਵਜੇ ਹੁਣ ਪੇਪਰ ਦਾ ਮੈਂ ਆਪਾਂ ਸਮੈਸਟਰ ਤੇ ਲਿਖਣਾ ਗਾ ਥਰਡ ਲਿਖ ਦਿੰਦੇ ਆ ਤੇ ਆਹ ਕਰਦੇ ਹਾਂ। ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਵੀਰੇ ਫਿਲ ਕਰਨ ਤੋਂ ਬਾਅਦ ਜੀ। ਇਹ ਲੋ ਜੀ ਮਿੱਤਰੋ, ਆਪਣਾ ਲਿਖਤਾ ਜੀ, ਦੇਖੋ ਇੱਧਰ ਲੱਗੇ ਪਿਆ ਮੁੰਡੇ ਕੰਮ ਕਰਨ।
ਬੰਦ ਕਰਦੇ।
ਉਹ ਦੇ ਗੱਤਾ, ਗੱਤੇ ਨਾਲ ਹੀ ਧੱਗ ਲਾਈ ਆ ਉਹ ਲਾ ਕੇ।
ਪੱਤੇ ਵੀ ਉੱਡਦੇ ਆ। ਲੋ ਜੀ ਮਿੱਤਰੋ, ਆਪਾਂ ਜੀ ਸਮੋਸੇ ਆ, ਸੌਰੀ, ਕੁਲਚੇ ਖਾਣ ਆਏ ਆ। ਗੁਰਮਨ ਦੇ ਰਿਹਾ ਪਾਰਟੀ ਜਨਮ ਦਿਨ ਦੀ ਹੈ ਨਾ ਰਮਨ? ਗੁਰਮਨ ਪਾਰਟੀ ਦੇ ਰਿਹਾ ਅੱਜ ਸਾਨੂੰ ਤੇ ਕੁਲਚੇ ਤੱਕ ਆਈ ਨਹੀਂ ਬਈ ਤੇ I am waiting for this kulcha ਹਨਾ। ਦੇਖੋ ਬਈ ਕੀ ਦਿਖਿੰਦਾ। ਪੇਪਰ ਆਪਣਾ ਵੀਰੇ ਪੂਰਾ ਵਧੀਆ ਹੋਇਆ ਤੇ ਆਪਾਂ ਤੁਹਾਨੂੰ ਮਿਲਦਾ ਵੀਰੇ ਹੁਣ ਕੁਲਚਾ ਖਾਣ ਤੋਂ ਬਾਅਦ। ਲੋ ਜੀ ਮਿੱਤਰੋ, ਫਾਈਨਲੀ ਆਪਾਂ ਆ ਗਏ ਘਰ ਬਈ ਤੇ ਹੁਣ ਆਪਾਂ ਪਾਵਾਂਗੇ, ਆਪਾਂ ਡਾਲਿਆ ਮੰਜਾ ਤੇ ਬਿਸਤਰਾ ਇਕੱਠਾ ਕਰਕੇ ਪੈਣ ਲੱਗਿਆ ਵੀ ਠੰਡ ਬਹੁਤ ਆ ਗਈ। ਜਿੰਨਾ ਹੋ ਸਕਦਾ ਉਨਾ ਤੁਸੀਂ ਠੰਡ ਤੋਂ ਬਚੋ ਜੀ ਤੇ ਆਪਣਾ ਸੇਫਟੀ ਨਾਲ ਚੱਲਿਆ ਕਰੋ ਕਦੇ ਵੀ। ਜੇ ਕੋਈ ਜਾਂਦਾ ਵੀ ਕੋਈ ਮੇਰਾ ਵੀਰ ਭਰਾ ਜੇ ਕੋਈ ਜਾਂਦਾ ਨਾ ਵੀ ਤਾਂ ਧਿਆਨ ਨਾਲ ਥੋੜ੍ਹਾ ਜਾਇਆ ਕਰੋ। ਕਾਲਜ ਦੇਖੋ ਕਿਵੇਂ ਸਿੱਟੇ ਖੰਡਾਏ ਪਏ ਨੇ ਮੈਂ। ਤੇ ਹੁਣ ਆਪਾਂ ਲੱਗੇ ਹਾਂ ਵੀਰੇ ਬਲੌਗ the and ਕਰਨ। ਹੁੰਦੀ ਆ ਮੁਲਾਕਾਤ ਵੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ, ਬਣੇ ਰਹੋ ਆਪਣੇ ਬਲੌਗ ਦੇ ਨਾਲ ਤੇ ਹੁੰਦੀ ਆ ਮੁਲਾਕਾਤ ਕੱਲ੍ਹ ਨੂੰ ਇੱਕ ਨਵੇਂ ਬਲੌਗ ਕੇ ਸਾਥ। Tata, bye bye, see you, good bye guys.